ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਅੱਜ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ ਫਿਰ ਤੋਂ ਕਾਟਨ ਦੀ ਬਹੁਤ ਹੀ ਸੋਹਣੀ ਕਲੈਕਸ਼ਨ ਹੈ। ਕਾਟਨ ਦੇ ਸੂਟ ਹੋਣਗੇ, ਬਹੁਤ ਸੋਹਣੇ ਸੂਟ ਨੇ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ, ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਆਪਣੇ ਸਟੇਟਸ ਤੇ ਲਗਾਉਂਦੇ ਨੇ। ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਐਡਰੈਸ ਸਾਡਾ ਹੋਏਗਾ ਸ਼ਾਪ ਦਾ ਬਟਾਲਾ ਰੋਡ, ਅੱਡਾ ਅਮੋਨੰਗਲ, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਜੀ। ਬਟਾਲਾ ਤੋਂ ਜਲੰਧਰ ਰੋਡ ਤੇ ਅੱਡਾ ਅਮੋਨੰਗਲ ਆਉਂਦਾ, ਉੱਥੇ ਆਪਣੀ ਸ਼ਾਪ ਹੈ। ਠੀਕ ਹੈ ਜੀ। ਤੇ ਨਾਲੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ WhatsApp ਤੇ ਮੈਸੇਜ ਕਰਿਆ ਕਰੋ, ਕਾਲ ਨਾ ਕਰਿਆ ਕਰੋ। ਠੀਕ ਹੈ ਜੀ। ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਸਪੈਸ਼ਲ ਸੂਟ। ਬਹੁਤ ਹੀ ਸੋਹਣੇ ਸੂਟ ਹੈ। ਹੈਲੋ ਜੀ, ਇਹ ਨਾਲ ਦਾ ਮੈਂ ਪਹਿਲਾਂ ਵੀ ਸੇਲ ਕਰ ਚੁੱਕੀ ਹਾਂ। ਸੂਟ ਬਹੁਤ ਹੀ ਪਿਆਰਾ ਜਿਹਾ ਆਊਗਾ ਤੇ ਇਹਦੇ ਉੱਪਰ ਸਿੰਧੀ ਵਰਕ ਮਿਲੂਗਾ ਤੁਹਾਨੂੰ। ਠੀਕ ਹੈ, ਸਿੰਧੀ ਵਰਕ ਹੋਇਆ ਹੋਊਗਾ, ਇਹਦੇ ਗਲੇ ਦੇ ਉੱਪਰ ਵੀ ਮਿਲੂਗਾ, ਸਾਰੇ ਵਿੱਚ ਵਿੱਚ ਡਾਟਸ ਹਨਾ ਬਣੇ ਹੋਏ ਆ, ਉਹਨਾਂ ਦੇ ਉੱਪਰ ਮਿਲੂ। ਕਾਟਨ ਦੀ ਬਾਟਮ ਆਊਗੀ, ਨਾਲ ਇਹਦੇ ਤੁਹਾਨੂੰ ਨਾ ਲਿਲਨ ਦਾ ਦੁਪੱਟਾ ਮਿਲੂਗਾ, ਬਹੁਤ ਹੀ ਸੋਹਣਾ ਡਿਜ਼ਾਈਨਰ ਜਿਹਾ ਲਿਲਨ ਦਾ ਦੁਪੱਟਾ ਮਿਲੂਗਾ। ਓਕੇ ਜੀ, ਬਹੁਤ ਸੋਹਣਾ ਦੁਪੱਟਾ ਹੈ ਗੋਲਡਨ ਪੱਟੀ ਵਾਲਾ। 950, 950, ਸੌਰੀ, 950 ਇਹਦਾ ਪ੍ਰਾਈਸ ਰਹੂਗਾ। ਠੀਕ ਹੈ, ਮੈਂ ਕਹਿ ਦਿੰਦੀ ਹਾਂ, ਪੰਜਾਬੀ ਚ ਦੱਸਿਆ ਕਰੋ। ਠੀਕ ਹੈ, 950 ਇਹਦਾ ਸੂਟ ਦਾ ਪ੍ਰਾਈਸ ਰਹੇਗਾ। ਓਕੇ, ਨੈਕਸਟ ਸੂਟ ਆ ਗਿਆ ਜੀ ਮਸਲੀਨ ਦਾ। ਡਿਮਾਂਡ ਆ ਰਹੀ ਸੀ ਮਸਲੀਨ ਦੇ ਦੁਪੱਟਿਆਂ ਵਾਲੇ ਕੋਈ ਸੂਟ ਦਿਖਾਓ, ਜਿਨ੍ਹਾਂ ਵਿੱਚ ਵਿਸਕੋਸ ਮਸਲੀਨ ਦਾ ਦੁਪੱਟਾ ਹੋਵੇ ਜਾਂ ਕੁਝ ਹਨਾ ਇਸ ਤਰ੍ਹਾਂ ਦਾ। ਆ ਲਓ ਜੀ, ਠੀਕ ਹੈ, ਇਹ ਆ ਗਿਆ ਬਹੁਤ ਹੀ ਸੋਹਣਾ ਸੂਟ। ਕਪੜਾ ਬਹੁਤ ਸੋਹਣਾ ਸੌਫਟ ਆ, ਵਿੱਚ ਤੁਹਾਨੂੰ ਕਢਾਈ ਕਢਾਈ ਮਿਲੂਗੀ, ਸਾਰੇ ਐਮਬ੍ਰੋਇਡਰੀ ਵਰਕ ਮਿਲੇਗਾ ਜਾਂ ਪੈਨਲ ਸਾਈਡ ਦੇ ਵਿੱਚ। ਬੈਕ ਵੀ ਐਵੇਂ ਆਏਗੀ, ਫਰੰਟ ਆਏਗੀ, ਕਾਟਨ ਦੀ ਬਾਟਮ ਆਏਗੀ, ਮਸਲੀਨ ਦਾ ਦੁਪੱਟਾ ਆਏਗਾ। ਆ ਲਓ ਜੀ, ਠੀਕ ਹੈ, ਆ ਲਓ। ਓਕੇ, ਬਹੁਤ ਹੀ ਸੋਹਣਾ ਸੂਟ ਆ। ਇਹ ਪ੍ਰਾਈਸ ਲੱਗੇਗਾ ਜੀ ਇਹਦਾ 900 ਰੁਪਿਆ, 900 ਰੁਪਿਆ ਪ੍ਰਾਈਸ ਲੱਗੇਗਾ ਸੂਟ ਦਾ। ਬਹੁਤ ਸੋਹਣਾ ਸੂਟ ਹੈ। ਠੀਕ ਹੈ, ਤੇ ਨਾਲ ਦੀ ਨਾਲ ਸਾਡੀਆਂ ਸੇਲ ਵਾਲੀਆਂ ਵੀਡੀਓ ਆ ਰਹੀਆਂ ਨੇ ਸਵੇਰੇ 10, 10:30 ਵਜੇ, ਸ਼ਾਮਾਂ ਨੂੰ 5 ਵਜੇ। ਜ਼ਰੂਰ ਦੇਖਿਆ ਕਰੋ ਸਾਰੇ ਜਣੇ। ਠੀਕ ਹੈ, ਤੇ ਕਾਫੀ ਤੁਹਾਡੇ ਫਾਇਦੇ ਦੇ ਸੌਦੇ ਦਿਖਾ ਰਹੇ ਹਾਂ ਸੇਲ ਵੀਡੀਓ ਦੇ ਵਿੱਚ, ਦੇਖ ਕੇ ਤੁਸੀਂ ਵੀ ਲਓ ਸੇਲ ਦਾ ਫਾਇਦਾ। ਲਓ ਜੀ, ਇਹ ਆ ਗਿਆ ਆਲ ਓਵਰ ਸੂਟ ਪਿਓਰ ਕਾਟਨ ਚ, ਬਹੁਤ ਹੀ ਸੋਹਣਾ ਕਲਰ ਆ ਤੇ ਇਹ ਸੂਟ ਆਉਂਦੇ ਹੀ ਸਾਰੇ ਸੇਲ ਹੋ ਗਏ ਸੀ। ਗ੍ਰੇ ਕਲਰ ਆਊਗਾ, ਸਮੈਲ ਵਾਲਾ ਸੂਟ ਆ, ਬਹੁਤ ਸੋਹਣਾ। ਨਾਲ ਆਊਗਾ ਮਸਲੀਨ ਦੁਪੱਟਾ। ਲਓ ਜੀ, ਮਸਲੀਨ ਦਾ ਦੁਪੱਟਾ ਆਊਗਾ। ਕਲਰ ਆ ਗਿਆ ਗ੍ਰੇ, ਬਿਊਟੀਫੁਲ ਜਿਹਾ ਕਲਰ ਆ, ਬਿਊਟੀਫੁਲ ਪ੍ਰਿੰਟ ਆ। ਹੈ ਲਓ ਜੀ, ਠੀਕ ਹੈ, ਇਹਦਾ ਪ੍ਰਾਈਸ ਵੀ 900 ਰੁਪਿਆ ਹੀ ਹੋਊਗਾ। ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ, ਦੁਪੱਟਾ ਮਸਲੀਨ ਦਾ ਹੀ ਆਊਗਾ। ਹਲੋ ਜੀ, ਇਹ ਆ ਗਿਆ ਬਹੁਤ ਹੀ ਸੋਹਣਾ ਗ੍ਰੀਨਿਸ਼ ਜੀ ਟੋਨ ਆ, ਸਕਿਨ ਗ੍ਰੀਨ ਜਿਹਾ ਕਲਰ।
ਲਓ ਜੀ, ਨੈਕਸਟ ਆ ਗਿਆ ਜੀ ਆਪਣੇ ਕੋਲ ਪਿਓਰ ਦੁਪੱਟੇ ਦੇ ਵਿੱਚ ਔਰ ਬਹੁਤ ਹੀ ਬਿਊਟੀਫੁਲ ਡਿਜ਼ਾਈਨਿੰਗ ਤੇ ਬਹੁਤ ਹੀ ਮੱਖਣ ਮਲਾਈ ਕੱਪੜਾ, ਮੱਖਣ ਮਲਾਈ ਕੱਪੜਾ ਆਊਗਾ। ਪਿਓਰ ਕਾਟਨ ਦਾ ਕੱਪੜਾ ਹੋਊਗਾ। ਪੈਨਲ ਸਾਈਡ ਵੀ ਸੀਕੁਐਂਸ ਵਰਕ ਆਊਗਾ, ਘੇਰੇ ਤੇ ਵੀ ਆਊਗਾ, ਬਾਰਡਰ ਲਾਈਨ ਤੇ, ਠੀਕ ਹੈ। ਹਲੋ, ਤੇ ਕੱਪੜਾ ਬਹੁਤ ਹੀ ਸ਼ਾਨਦਾਰ ਮੱਖਣ ਮਲਾਈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਠੀਕ ਹੈ। ਹਲੋ ਜੀ, ਆ ਗਈ ਬਾਟਮ ਤੇ ਦੁਪੱਟਾ ਬਹੁਤ ਸ਼ਾਨਦਾਰ ਆਊਗਾ ਸ਼ਿਫੋਨ ਦਾ। ਲਓ ਜੀ, ਸ਼ਿਫੋਨ ਦਾ ਦੁਪੱਟਾ ਆਊਗਾ, ਪਿਆਰਾ ਜਿਹਾ ਬਿਊਟੀਫੁਲ ਦੁਪੱਟਾ। ਪ੍ਰਾਈਸ 1050 ਰੁਪਏ। ਸੂਟ ਬਹੁਤ ਸੋਹਣਾ, ਵਾਓ ਵਾਲਾ, ਬਲੈਕ ਕਲਰ। ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਇੱਕ ਮੈਰੂਨ ਕਲਰ, ਸੇਮ ਪੈਟਰਨ 'ਚ, ਠੀਕ ਹੈ, ਸੇਮ ਪੈਟਰਨ ਹੋਊਗਾ, ਮੈਰੂਨ ਕਲਰ। ਹਲੋ, ਨਾਲ ਦੁਪੱਟਾ ਵੀ ਸੇਮ ਆ ਗਿਆ, ਠੀਕ ਹੈ, ਮੈਰੂਨ ਕਲਰ ਦਾ। ਓਕੇ ਜੀ, 1050 ਪ੍ਰਾਈਸ ਰਹੂਗਾ ਸੂਟ ਦਾ। ਨੈਕਸਟ ਥੋੜਾ ਪੈਟਰਨ ਆਊਗਾ ਅਲੱਗ। ਪਹਿਲਾਂ ਮੈਂ ਤੁਹਾਨੂੰ ਇਸੇ ਪੈਟਰਨ ਦਾ ਦਿਖਾ ਦਾਂ। ਯੈਲੋ ਕਲਰ ਆ ਗਿਆ ਸੇਮ ਪੈਟਰਨ ਦਾ। ਆ ਲਓ, ਲਓ ਜੀ, ਬਹੁਤ ਹੀ ਸੋਹਣਾ ਗੋਲਡਨ ਯੈਲੋ ਕਲਰ ਹੈ। ਸਾਰਾ ਕਢਾਈ, ਕਢਾਈ ਦੇ ਵਿੱਚ ਤੁਹਾਨੂੰ ਸੀਕੁਐਂਸ ਵਰਕ ਮਿਲੂਗਾ। ਓਕੇ ਜੀ, ਤੇ ਦੁਪੱਟਾ ਸ਼ਿਫੋਨ ਦਾ ਆਊਗਾ, ਨਾਲ ਬਾਟਮ ਕਾਟਨ ਦੀ ਆਊਗੀ। ਪਿਆਰਾ ਜਿਹਾ ਗਲੈਮੀ ਦਾ ਸੂਟ ਹੈ, 1050। ਨੈਕਸਟ ਆ ਗਿਆ ਜੀ ਗਲੈਮੀ ਦਾ ਸੂਟ, ਬਿਊਟੀਫੁਲ ਕਾਟਨ। ਆ ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਕਢਾਈ ਮਿਲੂਗੀ, ਇਹ ਸਾਰੀ ਕਢਾਈ, ਠੀਕ ਹੈ, ਐਮਬ੍ਰੋਇਡਰੀ ਵਰਕ ਆ। ਨਾਲ ਆਊਗੀ ਕਾਟਨ ਦੀ ਬਾਟਮ ਤੇ ਉਸੇ ਤਰ੍ਹਾਂ ਦਾ ਹੀ ਆਊਗਾ ਸ਼ਿਫੋਨ ਦੁਪੱਟਾ। ਗਲੈਮੀ ਦਾ ਹੀ ਸੂਟ ਆ, 1050 ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਇਹਦੇ ਵਿੱਚ ਗ੍ਰੀਨ ਕਲਰ ਹੈ, ਪਹਿਲੇ ਵਾਲੇ ਪੈਟਰਨ ਦਾ ਹੀ ਆ, ਹਨਾ, ਕਿਉਂਕਿ ਸੇਲ ਹੋ ਗਏ ਸੀ ਕਿ ਪਹਿਲਾਂ ਇੱਕ ਸੈੱਟ ਹੋਰ ਮੰਗਵਾਇਆ ਫਿਰ ਮੈਂ, ਇੱਕ ਦੋ ਸੈੱਟ ਆਏ ਹੋਣੇ ਹੋਰ ਸ਼ਾਇਦ। ਹਲੋ, ਕਿਉਂਕਿ ਕਾਟਨ ਦੀ ਡਿਮਾਂਡ ਤੇ ਥੰਮਣ ਦਾ ਨਾਂ ਨਹੀਂ ਲੈ ਰਹੀ। ਆ ਲਓ ਜੀ, ਠੀਕ ਹੈ, ਇਹ ਵੀ ਉਸੇ ਪੈਟਰਨ ਦਾ ਹੀ ਡਿਜ਼ਾਈਨ ਆ। ਦੁਪੱਟੇ ਬਹੁਤ ਸੋਹਣੇ ਲੱਗੇ ਇਹਨਾਂ ਦੇ ਨਾਲ। ਦੇਖੋ, ਪ੍ਰਿੰਟ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ ਆਊਗੀ ਦੁਪੱਟਿਆਂ ਤੇ ਵੀ, ਠੀਕ ਹੈ। ਨੈਕਸਟ ਆ ਗਿਆ ਜੀ 1050 ਆਲ ਓਵਰ ਸੂਟ ਗਲੈਮੀ ਦਾ ਤੇ ਪ੍ਰਿੰਟ ਸ਼ਾਨਦਾਰ ਇਹਨਾਂ ਦੇ, ਫੈਬਰਿਕ ਸੋ ਗੁੱਡ, ਬਿਊਟੀਫੁਲ, ਇੰਨਾ ਸੋਹਣਾ ਫੈਬਰਿਕ ਆ ਨਾ, ਬਹੁਤ ਹੀ ਸੋਹਣਾ ਫੈਬਰਿਕ। ਪੈਨਲ ਸਾਈਡ ਵਰਕ ਆਏਗਾ, ਘੇਰੇ ਤੇ ਵਰਕ ਆਊਗਾ, ਵਾਈਟ ਵਾਈਟ ਵਰਕ ਆਊਗਾ, ਨਾਲ ਆਊਗਾ ਪਿਓਰ ਸ਼ਿਫੋਨ ਦੁਪੱਟਾ। ਜਿਵੇਂ ਦਾ ਮੈਂ ਪਹਿਲਾਂ ਦਿਖਾਇਆ ਨਾ, ਉਵੇਂ ਦਾ ਹੀ ਪ੍ਰਿੰਟਦਾਰ ਦੁਪੱਟਾ ਆਊਗਾ ਇਹਨਾਂ ਦੇ ਨਾਲ। ਹਲੋ, ਆ ਲਓ ਜੀ, ਠੀਕ ਹੈ, ਬਹੁਤ ਸੋਹਣਾ ਦੁਪੱਟਾ। ਦੁਪੱਟਿਆਂ ਦਾ ਕਰਕੇ ਹੀ ਤੇ ਸੂਟ ਦੀ ਸਰਦਾਰੀ ਹੁੰਦੀ ਹੈ। ਬਹੁਤ ਸੋਹਣਾ ਪ੍ਰਿੰਟਡ ਸੂਟ ਆ, ਪ੍ਰਾਈਸ ਲੱਗੇਗਾ 1050। ਸੀਮਾ, ਪਿੰਕ ਸੂਟ ਲਾ ਦੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਇਹ ਲਓ, ਆਪਾਂ ਫਿਰ ਤੋਂ ਮੰਗਵਾ ਲਏ ਆ ਇਹ ਵਾਲੇ ਸੂਟ।
ਕਿਉਂਕਿ ਇਹਨਾਂ ਦੀ ਤੇ ਬਹੁਤ ਹੀ ਵਾਓ ਵਾਓ ਹੋਈ ਪਈ ਸੀ। ਹੁਣ ਕਰਵਾ ਚੌਥ ਵੀ ਆ ਤੇ ਫੈਸਟੀਵਲ ਸੀਜ਼ਨ ਵੀ ਆ ਤੇ ਡਿਮਾਂਡ ਸੀਗੀ ਇਹ ਵਾਲੇ ਪ੍ਰਿੰਟ ਦੀ। ਇਹ ਲਓ ਜੀ, ਫਰੋਜ਼ੀ ਕਲਰ, ਨਾਲ ਦੁਪੱਟਾ ਆਊਗਾ ਬਹੁਤ ਹੀ ਸੋਹਣਾ। ਲਓ ਜੀ, ਮਸਲੀਨ ਦਾ ਦੁਪੱਟਾ ਆਊਗਾ। ਲਓ ਜੀ, ਠੀਕ ਹੈ, ਵਿਸਕੋਸ ਮਸਲੀਨ ਦਾ ਦੁਪੱਟਾ ਆਊਗਾ, 1250 ਪ੍ਰਾਈਸ ਆਊਗਾ। ਠੀਕ ਹੈ, ਇਹ ਲਓ ਜੀ, 1150, ਸੌਰੀ, 1150 ਪ੍ਰਾਈਸ ਆਊਗਾ ਇਸ ਸੂਟ ਦਾ। ਠੀਕ ਹੈ ਜੀ, ਇਹ ਲਓ, 1250 ਪਿਛਲੀ ਵਾਰ ਦਾ ਪ੍ਰਾਈਸ ਸੀ, ਉਹੀ ਮੈਂ ਦੱਸ ਦਿੱਤਾ ਤੁਹਾਨੂੰ। ਐਤਕੀਂ ਇਹ ਤੁਹਾਨੂੰ ਮਿਲੂਗਾ 1150 ਚ। ਠੀਕ ਹੈ, ਇਹ ਲਓ ਜੀ, ਪਿੰਕ ਕਲਰ, ਇਹਦੇ ਵਿੱਚ ਇੱਕ ਤੁਹਾਨੂੰ ਮਿਲੇਗਾ 1150, 1150 ਦਾ ਪ੍ਰਾਈਸ ਲੱਗੂਗਾ। ਇਹ ਆ ਗਿਆ ਨਾਲ ਦੁਪੱਟਾ, ਵਿਸਕੋਸ ਮਸਲੀਨ ਦਾ ਦੁਪੱਟਾ ਮਿਲੂਗਾ ਨਾਲ। ਓਕੇ ਜੀ, ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ ਇੱਕ ਮਹਿੰਦੀ ਗ੍ਰੀਨ, ਚਾਰੇ ਕਲਰ ਦੁਬਾਰਾ ਰੀਸਟਾਕ ਕਰ ਦਿੱਤੇ ਆ। ਇਹ ਲਓ ਜੀ, ਮਹਿੰਦੀ ਗ੍ਰੀਨ ਕਲਰ, ਠੀਕ ਹੈ, ਕਲਰ ਸਾਰੇ ਹੀ ਬਹੁਤ ਸੋਹਣੇ ਆ। ਇਹਦੇ ਉੱਪਰ ਤੁਹਾਨੂੰ ਨੋਟ ਵਰਕ ਵੀ ਮਿਲੂਗਾ। ਇਹ ਲਓ, ਜਿਹੜਾ ਗੰਢ ਤੋਪਾ ਹੁੰਦਾ ਨਾ, ਉਹ ਵਰਕ ਮਿਲੂਗਾ ਨਾਲ, ਤੇ ਦੁਪੱਟੇ ਮਸਲੀਨ ਦੇ ਮਿਲਣਗੇ। ਪ੍ਰਾਈਸ 1150 ਮਿਲੂਗਾ। ਤੇ ਲਾਸਟ ਕਲਰ ਆਪਣਾ ਆ ਗਿਆ ਬਲੈਕ ਇਹਦੇ ਵਿੱਚ, ਜਿਹੜਾ ਕਿ ਬਹੁਤ ਹੀ ਡਿਮਾਂਡ 'ਚ ਰਹਿੰਦਾ। ਇਹ ਲਓ ਜੀ, ਕਲਰ ਬਲੈਕ ਔਰ ਕੱਪੜਾ ਬਹੁਤ ਸੋਹਣਾ, ਸੋ ਗੁੱਡ। ਜਿਹੜਾ ਕੱਪੜਾ ਸ਼ਰਟ ਦਾ ਹੋਏਗਾ, ਉਹੀ ਕੱਪੜਾ ਬਾਟਮ ਦਾ ਹੋਏਗਾ ਤੇ ਮਸਲੀਨ ਦੀ ਚੁੰਨੀ, ਮਸਲੀਨ ਦਾ ਦੁਪੱਟਾ ਮਿਲੂਗਾ ਨਾਲ ਤੁਹਾਨੂੰ, ਠੀਕ ਹੈ ਜੀ। 1150 ਪ੍ਰਾਈਸ ਰਹੇਗਾ। ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲ, ਇਹ ਸਿੰਗਲ ਪੀਸ ਅਵੇਲੇਬਲ ਆ। ਇਹ ਵੀ ਪਿਓਰ ਕਾਟਨ ਦਾ ਬਹੁਤ ਹੀ ਸੋਹਣਾ ਕੇਡੀ ਬ੍ਰਾਂਡ ਦਾ ਸੂਟ ਹੋਣਾ, ਰਸੀਆ ਬ੍ਰਾਂਡ ਦਾ, ਸੌਰੀ, ਰਸੀਆ ਬ੍ਰਾਂਡ ਦਾ ਸੂਟ ਆ। ਪੈਨਲ ਸਾਈਡ ਵਰਕ ਆਊਗਾ ਤੇ ਆਲ ਓਵਰ ਸੂਟ ਹੋਊਗਾ ਇਹ। ਤੇ ਆਲ ਓਵਰ, ਹਾਂਜੀ, ਇਹ ਤੁਹਾਨੂੰ ਬਾਟਮ ਮਿਲੂਗੀ ਨਾਲ ਪ੍ਰਿੰਟ ਵਾਲੀ, ਸੈਲਫ ਪ੍ਰਿੰਟ ਵਾਲੀ, ਠੀਕ ਹੈ। ਨਾਲ ਆਊਗਾ ਵਿਸਕੋਸ ਮਸਲੀਨ ਦਾ ਦੁਪੱਟਾ ਔਰ ਇਹ ਜਿਹੜਾ ਦੁਪੱਟਾ ਲੱਗਿਆ ਹੋਇਆ, ਇਹ ਮਤਲਬ ਬਿਲਕੁਲ ਵਿਸਕੋਸ ਵਧੀਆ ਵਾਲਾ ਦੁਪੱਟਾ ਹੈ। ਉਹ ਤੁਹਾਨੂੰ ਪਤਾ ਲੱਗ ਜਾਏਗਾ ਕਿਉਂ ਵਧੀਆ ਵਾਲਾ ਦੁਪੱਟਾ ਹੈ, ਕਿਉਂਕਿ ਇਹ ਸੂਟ ਦਾ ਪ੍ਰਾਈਸ ਹੈਗਾ 1350 ਰੁਪਏ। 1350 ਇਹ ਸੂਟ ਦਾ ਪ੍ਰਾਈਸ ਹੈ, ਇਸੇ ਕਰਕੇ ਨਾਲ ਦੁਪੱਟਾ ਵੀ ਇਹਦੇ ਵਧੀਆ ਲੱਗਿਆ ਹੋਇਆ। ਠੀਕ ਹੈ ਜੀ, ਇਹ ਸੀਗੇ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।